ਜੇਕਰ ਤੁਸੀਂ ਅਜੇ ਤੱਕ ਆਪਣੀ ਪੈਨ ਅਤੇ ਆਧਾਰ ਕਾਰਡ ਨੂੰ ਲਿੰਕ ਨਹੀਂ ਕੀਤਾ, ਤਾਂ ਅੱਜ ਦਾ ਦਿਨ ਤੁਹਾਡੇ ਲਈ ਬੇਹੱਦ ਖਾਸ ਹੈ, ਕਿਉਂਕਿ ਅੱਜ ਆਧਾਰ ਪੈਨ ਲਿੰਕ ਦੀ ਆਖਰੀ ਤਰੀਕ ਹੈ। ਇਸ ਜ਼ਰੂਰੀ ਕੰਮ ਨੂੰ ਪੂਰਾ ਕਰਨ ਲਈ ਤੁਹਾਡੇ ਕੋਲ ਸਿਰਫ ਅੱਜ ਦਾ ਦਿਨ ਹੀ ਬਚਿਆ ਹੈ। ਪਰ ਜੇ ਅੱਜ ਵੀ ਤੁਸੀਂ ਆਧਾਰ ਪੈਨ ਲਿੰਕ ਨਹੀਂ ਕੀਤਾ, ਤਾਂ ਫਿਰ ਕੀ ਹੋਵੇਗਾ? ਸਭ ਤੋਂ ਪਹਿਲਾਂ ਤੁਹਾਡਾ ਪੈਨ ਕਾਰਡ ਇਨਆਪਰੇਟਿਵ ਹੋ ਜਾਵੇਗਾ ਤੇ ਅਜਿਹਾ ਹੁੰਦੇ ਹੀ ਤੁਸੀਂ ਆਪਣੇ ਪੈਨ ਦਾ ਇਸਤੇਮਾਲ ਕਈ ਤਰ੍ਹਾਂ ਦੇ ਫਾਈਨੈਂਸ਼ੀਅਲ ਅਤੇ ਟੈਕਸ ਨਾਲ ਜੁੜੀਆਂ ਟ੍ਰਾਂਜੈਕਸ਼ਨ ਲਈ ਨਹੀਂ ਕਰ ਸਕੋਗੇ। ਮਤਲਬ ਇਨਕਮ ਟੈਕਸ ਰਿਟਰਨ ਫਾਈਲ ਕਰਨਾ, ਨਵੀਂ ਬੈਂਕ ਜਾਂ ਡੀਮੈਟ ਅਕਾਊਂਟ ਖੋਲ੍ਹਣਾ, ਜ਼ਿਆਦਾ ਕੀਮਤ ਦੀ ਖਰੀਦਦਾਰੀ ਕਰਨਾ ਜਾਂ ਫਿਰ ਟੈਕਸ ਰਿਫੰਡ ਹਾਸਲ ਕਰਨਾ, ਤੁਹਾਡੇ ਇਹ ਸਾਰੇ ਕੰਮ ਰੁਕ ਜਾਣਗੇ। ਡਿਫਾਲਟਰ ਨੂੰ ਡੈਬਿਟ ਅਤੇ ਕ੍ਰੈਡਿਟ ਕਾਰਡ ਜਾਰੀ ਕਰਵਾਉਣ ਲਈ ਬੈਂਕ ਜਾਂ ਪੋਸਟ ਆਫਿਸ ਵਿੱਚ ਕੈਸ਼ ਜਮ੍ਹਾਂ ਕਰਵਾਉਣ ਜਾਂ ਕੈਸ਼ ਵਿੱਚ ਬੈਂਕ ਡਰਾਫਟ ਜਾਂ ਪੇ ਆਰਡਰ ਖਰੀਦਣ ਵਿੱਚ ਵੀ ਦਿੱਕਤ ਆਵੇਗੀ। ਤੁਸੀਂ 10,000 ਤੋਂ ਜ਼ਿਆਦਾ ਬੈਂਕ ਟ੍ਰਾਂਜੈਕਸ਼ਨ ਨਹੀਂ ਕਰ ਸਕੋਗੇ। ਸਰਕਾਰੀ ਸਰਵਿਸਿਜ਼ ਜਿਵੇਂ ਪਾਸਪੋਰਟ ਲਈ ਅਪਲਾਈ ਕਰਨਾ, ਸਬਸਿਡੀ ਹਾਸਲ ਕਰਨਾ ਅਤੇ ਬੈਂਕ ਅਕਾਊਂਟ ਖੋਲ੍ਹਣ ਲਈ ਪੈਨ ਅਤੇ ਆਧਾਰ ਕਾਰਡ ਜਮ੍ਹਾਂ ਕਰਨਾ ਜ਼ਰੂਰੀ ਹੈ, ਪਰ ਇਹ ਲਿੰਕ ਨਾ ਹੋਣ ਦੇ ਚਲਦੇ ਇਹ ਸੇਵਾਵਾਂ ਤੁਸੀਂ ਹਾਸਲ ਨਹੀਂ ਕਰ ਸਕੋਗੇ। ਜੇ ਆਧਾਰ ਪੈਨ ਲਿੰਕ ਨਹੀਂ, ਤਾਂ ਨਵਾਂ ਪੈਨ ਕਾਰਡ ਬਣਵਾਉਣਾ ਵੀ ਮੁਸ਼ਕਲ ਹੋ ਸਕਦਾ ਹੈ। ਖਾਸ ਤੌਰ ਤੇ ਜਦੋਂ ਪੁਰਾਣਾ ਕਾਰਡ ਖਰਾਬ ਹੋ ਗਿਆ ਜਾਂ ਗੁਆਚ ਗਿਆ ਹੋਵੇ, ਤਾਂ ਤੁਸੀਂ ਨਵਾਂ ਪੈਨ ਕਾਰਡ ਅਪਲਾਈ ਨਹੀਂ ਕਰ ਸਕਦੇ। ਸੋ ਜੇਕਰ ਤੁਸੀਂ ਅਜੇ ਵੀ ਆਪਣਾ ਪੈਨ ਕਾਰਡ ਆਧਾਰ ਦੇ ਨਾਲ ਲਿੰਕ ਨਹੀਂ ਕੀਤਾ, ਤਾਂ ਅੱਜ ਹੀ ਤੁਹਾਨੂੰ ਆਪਣਾ ਪੈਨ ਕਾਰਡ ਲਿੰਕ ਕਰਵਾਉਣਾ ਪਵੇਗਾ। ਇਸ ਲਈ ਇਨਕਮ ਟੈਕਸ ਈ ਫਾਈਲਿੰਗ ਪੋਰਟਲ ਤੇ ਜਾਓ, ਜੇ ਰਜਿਸਟਰ ਹੋ ਤਾਂ ਲੌਗਇਨ ਕਰੋ। ਇਸ ਤੋਂ ਬਾਅਦ ਮਾਈ ਪ੍ਰੋਫਾਈਲ ਤੇ ਜਾ ਕੇ ਪਰਸਨਲ ਡਿਟੇਲਸ ਆਪਸ਼ਨ ਦੇ ਤਹਿਤ ਲਿੰਕ ਆਧਾਰ ਤੇ ਕਲਿੱਕ ਕਰੋ ਅਤੇ ਅਗਲੀਆਂ ਆਪਸ਼ਨ ਫਿਲ ਕਰਕੇ ਆਪਣਾ ਆਧਾਰ ਅਤੇ ਪੈਨ ਕਾਰਡ ਲਿੰਕ ਕਰੋ। ਇਸ ਲਈ ਤੁਹਾਨੂੰ 1000 ਰੁਪਏ ਜੁਰਮਾਨਾ ਭਰਨਾ ਪਵੇਗਾ। ਹਾਲਾਂਕਿ ਜਿਨ੍ਹਾਂ ਪੈਨ ਹੋਲਡਰਸ ਨੇ 1 ਅਕਤੂਬਰ 2024 ਜਾਂ ਉਸ ਤੋਂ ਬਾਅਦ ਆਧਾਰ ਇਨਰੋਲਮੈਂਟ ਆਈਡੀ ਦਾ ਇਸਤੇਮਾਲ ਕਰਕੇ ਆਪਣਾ ਕਾਰਡ ਬਣਵਾਇਆ ਹੈ, ਉਹਨਾਂ ਨੂੰ 1000 ਰੁਪਏ ਦੀ ਫੀਸ ਨਹੀਂ ਦੇਣੀ ਪਵੇਗੀ। ਸੋ ਤੁਹਾਡੇ ਕੋਲ ਆਖਰੀ ਦਿਨ ਬਚਿਆ ਹੈ। ਜੇਕਰ ਤੁਸੀਂ ਆਪਣਾ ਆਧਾਰ ਕਾਰਡ ਪੈਨ ਕਾਰਡ ਦੇ ਨਾਲ ਲਿੰਕ ਨਹੀਂ ਕਰਵਾਇਆ, ਤਾਂ ਬਿਨਾਂ ਫੀਸ ਦਿੱਤੇ ਤੁਸੀਂ ਅੱਜ ਆਪਣਾ ਆਧਾਰ ਕਾਰਡ ਪੈਨ ਦੇ ਨਾਲ ਲਿੰਕ ਕਰਵਾ ਸਕਦੇ ਹੋ, ਨਹੀਂ ਤਾਂ ਇਸ ਤੋਂ ਬਾਅਦ ਤੁਹਾਨੂੰ ਭਾਰੀ ਜੁਰਮਾਨੇ ਦਾ ਸਾਹਮਣਾ ਕਰਨਾ ਪਵੇਗਾ।